CM ਸਾਹਿਬ, ਇੱਕ ਬਿਕਰਮ ਮਜੀਠੀਆ ਨੂੰ ਤੁਹਾਡੀ ਜੇਲ੍ਹ ਦੇ ਬੈਰਕ ਪਸੰਦ
ਦੇਖੋ ਕਿੰਨੀਆਂ ਕਿੰਨੀਆਂ ਵਧੀਆ ਗੱਲਾਂ ਚੱਲ ਰਹੀਆਂ, ਫੇਰ ਬਿਕਰਮ ਮਜੀਠੀਆ। ਯਾਰ ਨਾ ਬਿਕਰਮਜੀਤ ਦਾ ਕਬੱਡੀ ਨਾਲ ਸੰਬੰਧ ਹੈ, ਨਾ ਖੇਡਾਂ ਨਾਲ ਸੰਬੰਧ ਹੈ, ਨਾ ਸਰੀਰਾਂ ਨਾਲ ਸੰਬੰਧ ਹੈ। ਉਹਨਾਂ ਤੋਂ ਬਚਾਉਣ ਵਾਸਤੇ ਖੇਡਾਂ ਸ਼ੁਰੂ ਕਰ ਰਹੇ ਹਾਂ।
ਰਵਨੀਤ ਬਿੱਟੂ ਕਹਿ ਰਹੇ ਨੇ ਕਿ ਤੁਸੀਂ ਮਤਲਬ ਪੰਜਾਬ ਦੇ
ਕੋਈ ਕੀ ਕਹਿ ਰਿਹਾ, ਕੋਈ ਪਤਾ ਨਹੀਂ ਕੀ ਕਹਿ ਰਿਹਾ।
ਸਰ, ਲਾਰੈਂਸ ਨੂੰ ਲੈ ਕੇ ਜਵਾਬ ਦਿੱਤਾ।
ਤੁਹਾਡੇ ਪੁਰਾਣੇ ਸਾਥੀ ਪਾਰਟੀ ਤੋਂ ਕਾਫੀ ਐਲੀਗੇਸ਼ਨ ਲਗਾਏ ਵੀ
ਉਹ ਕਹਿੰਦੇ ਕਿ
ਮੈਂ ਇਸ ਮੁੱਦੇ ਨੂੰ ਡਾਈਵਰਟ ਨਹੀਂ ਕਰਨਾ ਚਾਹੁੰਦਾ। ਤੁਹਾਡੇ ਸਵਾਲ ਨੇ ਆ ਐਂ ਕਹਿ ਰਿਹਾ ਜੀ, ਆ ਐਂ ਕਹਿ ਰਿਹਾ ਜੀ, ਆ ਐਂ ਕਹਿ ਰਿਹਾ ਜੀ, ਠੀਕ ਹੈ ਨਾ? ਬੇਰੁਜ਼ਗਾਰੀ ਬਾਰੇ ਸਵਾਲ ਪੁੱਛ ਲਓ।
ਉਹ ਕਹਿੰਦੇ ਪੰਜਾਬ ਦੀ
ਨਹੀਂ, ਤੁਸੀਂ ਬੇਰੁਜ਼ਗਾਰੀ ਬਾਰੇ ਕਿਉਂ ਨਹੀਂ ਪੁੱਛਦੇ ਵੀ ਪੰਜਾਬ 'ਚ ਕਿੰਨੀ ਬੇਰੁਜ਼ਗਾਰੀ ਹੈ, ਕਿੰਨੀ ਨੌਕਰੀਆਂ ਦਿੱਤੀਆਂ? ਤੁਸੀਂ ਇਹ ਕਿਉਂ ਨਹੀਂ ਪੁੱਛਦੇ ਧਰਤੀ ਦਾ ਪਾਣੀ ਉੱਪਰ ਆ ਗਿਆ ਜਾਂ ਧਰਤੀ ਦਾ ਪਾਣੀ ਥੱਲੇ ਚਲਾ ਗਿਆ? ਰਵਨੀਤ ਬਿੱਟੂ ਐਂ ਕਹਿ ਰਿਹਾ ਜੀ, ਖਹਿਰਾ ਐਂ ਕਹਿ ਰਿਹਾ ਜੀ, ਬਾਜਵਾ ਐਂ ਕਹਿ ਰਿਹਾ ਜੀ। ਕੱਲ ਕੀ ਕਿਹਾ ਪਰਸੋਂ ਬਾਜਵਾ ਨੇ? ਕੀ ਕਰਾ ਲਿਆ ਫਿਰ ਉਹਨੇ? ਜਦੋਂ ਗੱਲ ਤਾਂ ਪਾਣੀਆਂ ਦੀ ਚੱਲੀ ਜਾਂਦੀ, ਉਹ ਉਵੇਂ ਬੋਲੀ ਜਾਂਦੇ ਰਹਿੰਦੇ। ਸੋ ਥੋੜੇ ਨਾ ਸਵਾਲ ਆਪਣੇ ਪਬਲਿਕ ਨਾਲ ਰਿਲੇਟਡ ਕਰ ਲਓ ਪਲੀਜ਼। ਹਰ ਪਿੰਡ ਦੇ ਵਿੱਚ ਅਸੀਂ 13,000 ਪਿੰਡ ਹੈ ਲਗਭਗ, ਸ਼ਾਨਦਾਰ ਖੇਡ ਗਰਾਊਂਡ ਤਿਆਰ ਕਰਾਂਗੇ ਜੀ। ਬਹੁਤ ਵੱਡੇ ਪੁੰਨ ਦਾ ਕੰਮ ਹੈ ਇਹ, ਕਿਉਂਕਿ ਜਦੋਂ ਬੱਚੇ ਖੇਡ ਦੇ ਗਰਾਊਂਡ ਚਲੇ ਜਾਣਗੇ ਤਾਂ ਉਹ ਆਪਣੇ ਸਰੀਰ ਨਾਲ ਪਿਆਰ ਹੋ ਜਾਊਗਾ ਨਾ, ਸਰੀਰ ਨਾਲ ਪਿਆਰ ਹੋ ਜਾਊਗਾ ਤਾਂ ਅਲਾਮਤਾਂ ਤੋਂ ਬਚਣ। ਉਹਨੂੰ ਕਿਤੇ ਨਾ ਕਿਤੇ ਤਾਂ ਬਿਜ਼ੀ ਕਰੀਏ ਨਾ। ਕੋਈ ਟਰੈਕ ਐਂਡ ਫੀਲਡ ਜਾਊਗਾ, ਕੋਈ ਕਬੱਡੀ ਵੱਲ ਜਾਊਗਾ, ਕੋਈ ਗੋਲਾ ਸਿੱਟੂਗਾ, ਕੋਈ ਵਾਲੀਬਾਲ ਖੇਡੂਗਾ, ਪਰ ਗਰਾਊਂਡ ਬਣਾਉਣੇ ਪੈਣਗੇ। ਹੁਣ ਅਸੀਂ ਵੀ ਛੋਟੇ ਹੁੰਦੇ ਸੀ, ਤੁਹਾਡੇ ਚੋਂ ਮੇਰੇ ਖਿਆਲ ਚ ਕਈ ਸਾਡੇ ਸੀਨੀਅਰ ਵੀ ਨੇ, ਅਸੀਂ ਥਾਪੀਆਂ ਨਾਲ ਕ੍ਰਿਕਟ ਖੇਡਦੇ ਰਹੇ ਹਾਂ। ਜਿਹੜੀ ਥਾਪੀ ਨਾਲ ਬੇਬੇ ਕੱਪੜੇ ਧੋਂਦੀ ਹੁੰਦੀ ਸੀ, ਔਰ ਥਾਪੀ ਵੀ ਚੋਰੀਓਂ ਲੈ ਕੇ ਜਾਣੀ, ਕਿਉਂਕਿ ਜੋ ਕ੍ਰਿਕਟ ਵਾਲੀ ਹੈ ਉਹ ਥਾਪੀ ਉੱਚੜ ਜਾਂਦੀ ਸੀ, ਬਾਅਦ ਚੋਂ ਕੱਪੜੇ ਪਾੜਨ ਲੱਗ ਜਾਂਦੀ ਸੀ। ਸਾਨੂੰ ਤਾਂ ਬੈਟ ਹੀ ਨਹੀਂ ਮਿਲੇ ਜੀ, ਨਾ ਸਾਨੂੰ ਬਾਲ ਮਿਲੀ, ਨਾ ਹੀ ਸਾਨੂੰ ਗਰਾਊਂਡ ਮਿਲਿਆ ਜੀ। ਫਿਰ ਵੀ ਅਸੀਂ ਸ਼ੁਭਮਨ ਗਿੱਲ, ਹਰਭਜਨ ਸਿੰਘ, ਅਰਸ਼ਦੀਪ ਅਸੀਂ ਦੇਸ਼ ਨੂੰ ਪੈਦਾ ਕਰਕੇ ਦੇ ਰੱਖੇ। ਹਾਕੀ ਕਿਵੇਂ ਖੇਡਦੇ ਸੀਗੇ ਜੀ? ਡੰਡਾ ਤੋੜ ਕੇ ਜੀ, ਵੀ ਜਿਹਦਾ ਜਿਹੜਾ ਹਾਕੀ ਜੀ ਵਰਗਾ ਹੋਵੇ ਬਸ। ਖਿੱਦੋ ਖੁੰਡੀ ਕਹਿੰਦੇ ਸੀ, ਲੀਰਾਂ ਦੀ ਸਾਡੇ ਕੋਲੇ ਬਾਲ ਹੁੰਦੀ ਸੀ। ਫਿਰ ਵੀ ਇਸ ਵਕਤ 11 ਚੋਂ 8 ਸਾਡੇ ਪਲੇਅਰ ਨੇ, ਹਰਮਨਪ੍ਰੀਤ ਤੋਂ ਲੈ ਕੇ, ਜਰਮਨਪ੍ਰੀਤ ਤੋਂ ਲੈ ਕੇ, ਗੁਰਜੰਟ ਤੋਂ ਲੈ ਕੇ, ਸ਼ਮਸ਼ੇਰ ਤੋਂ ਲੈ ਕੇ ਸਾਡੇ ਪਲੇਅਰ ਨੇ ਜੀ ਹਾਕੀ 'ਚ। ਮੌਕਾ ਤਾਂ ਮਿਲੇ ਨਾ ਸਾਨੂੰ। ਸੋ ਮੌਕਾ ਤਾਂ ਮਿਲੂਗਾ ਜੇ ਗਰਾਊਂਡ ਬਣਾਵਾਂਗੇ। ਸੋ ਗਰਾਊਂਡ ਬਣਾਉਣ ਦਾ ਫੈਸਲਾ ਕੀਤਾ। ਪਹਿਲੇ ਚਰਨ ਦੇ ਵਿੱਚ 3083, 3083 ਗਰਾਊਂਡ ਜਿਹੜੇ ਨੇ ਉਹਨਾਂ ਦਾ ਕੰਮ ਸ਼ੁਰੂ ਹੋਣ ਲੱਗਿਆ।
ਨਾਲ ਦੀ ਨਾਲ ਅਸੀਂ ਜਿਹੜੇ ਪਲੇਅਰ ਅਚੀਵਰ ਨੇ, ਜਿਨ੍ਹਾਂ ਨੇ ਕਾਮਨਵੈਲਥ 'ਚ ਜਾਂ ਕਿਸੇ ਵਰਲਡ ਲੈਵਲ ਦੇ ਕਿਸੇ ਕੰਪੀਟੀਸ਼ਨ 'ਚ ਜਾਂ ਏਸ਼ੀਆ ਲੈਵਲ ਦੇ ਕੰਪੀਟੀਸ਼ਨ ਕੋਈ ਮੱਲ ਮਾਰੀ ਹੈ, ਅਸੀਂ ਉਹਨਾਂ ਨੂੰ ਕੋਚਿੰਗ ਵਾਸਤੇ ਵੀ ਰੱਖਾਂਗੇ ਕਿ ਤੁਸੀਂ ਹੋਰ ਪਲੇਅਰ ਜਿਹੜੇ ਟ੍ਰੇਨਿੰਗ ਦੇ ਕੇ ਹੋਰ ਪਲੇਅਰ ਬਣਾਉਣ ਦੀ ਕੋਸ਼ਿਸ਼ ਕਰੋ। ਔਰ ਪੰਜਾਬ ਹੱਸਦਾ ਖੇਡਦਾ ਪੰਜਾਬ ਪਹਿਲੇ ਦਿਨੋਂ ਮੰਨਿਆ ਗਿਆ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੇਰੇ ਪਿਤਾ ਜੀ ਨੇ ਮੈਨੂੰ ਦੱਸੀ ਸੀ। ਪੰਜਾਬ ਦੀ ਟੀਮ ਦੇ ਵਿੱਚ, ਹਾਕੀ ਦੀ ਟੀਮ ਦੇ ਵਿੱਚ 8 ਜਾਂ 9 ਪਲੇਅਰ ਅੱਜ ਵੀ ਨੇ, ਉਦੋਂ ਵੀ ਤਾਂ ਉਹ ਜੂੜਾ ਕਰਦੇ ਸੀਗੇ ਤੇ ਚਿੱਟੇ ਰੰਗ ਦੀ ਰੁਮਾਲ ਬੰਨੀ ਹੁੰਦੀ ਸੀ। ਤੇ ਹਾਲੈਂਡ ਨਾਲ ਮੈਚ ਸੀ ਐਮਸਟਰਡਮ 'ਚ, 7-8 ਪਲੇਅਰਾਂ ਦੇ ਆਪਣੇ ਰੁਮਾਲਾਂ ਬੰਨੀਆਂ ਹੋਈਆਂ, 3-4 ਦੇ ਨਹੀਂ ਹੈਗੀਆਂ ਸੀ। ਤਾਂ ਇੱਕ ਅੰਗਰੇਜ਼ ਨੇ ਦੂਜੇ ਅੰਗਰੇਜ਼ ਨੂੰ ਪੁੱਛਿਆ, ਜਿਹੜੇ ਕਿ ਆਡੀਅੰਸ ਦੇ ਵਿੱਚ ਬੈਠੇ ਸੀ, ਕਹਿੰਦਾ ਵੀ ਇੰਡੀਆ ਦੀ ਜਿਹੜੀ ਟੀਮ ਹੈ ਇਹਦੀ ਯੂਨੀਫਾਰਮ ਇੱਕ ਨਹੀਂ ਹੈਗੀ, ਯੂਨੀਫਾਰਮ ਇੱਕ ਹੋਣੀ ਚਾਹੀਦੀ। ਉਹ ਕਹਿੰਦੇ ਵੀ ਕਿਵੇਂ? ਕਹਿੰਦਾ ਵੀ ਦੇਖੋ, 7-8 ਦੇ ਸਿਰ ਤੇ ਇੱਕ ਵਾਈਟ ਕਲਰ ਦਾ ਕੋਈ ਕਲੋਥ ਬੰਨਿਆ ਹੋਇਆ, ਬਾਕੀ ਦੇ ਹੈ ਨਹੀਂ, ਇਹਦਾ ਮਤਲਬ ਯੂਨੀਫਾਰਮ ਇੱਕ ਨਹੀਂ ਹੈਗੀ ਇਹਨਾਂ ਦੀ। ਅੱਛਾ, ਹੁਣ ਜਿਹਨੂੰ ਪੁੱਛਿਆ ਸੀ ਗੋਰੇ ਨੂੰ, ਗੋਰੇ ਨੇ ਗੋਰੇ ਨੂੰ ਪੁੱਛਿਆ ਸੀ, ਪਤਾ ਉਹਨੂੰ ਵੀ ਨਹੀਂ ਸੀਗਾ ਵੀ ਗੱਲ ਕੀ ਹੈ ਇਹ, ਪਰ ਉਹਨੂੰ ਇੱਕ ਗੱਲ ਦਾ ਪਤਾ ਸੀਗਾ। ਕਹਿੰਦਾ ਨਹੀਂ ਨਹੀਂ ਨਹੀਂ, ਵਰਦੀ ਇੱਕੋ ਹੀ ਹੈ, ਯੂਨੀਫਾਰਮ is one. ਕਹਿੰਦਾ ਨਹੀਂ ਯਾਰ, ਤੂੰ ਦੇਖ ਤਾਂ ਸਹੀ, ਇਹ ਕਿਸੇ ਦੇ ਸਿਰ ਤੇ ਵਾਈਟ ਕਲਰ ਦਾ ਕੱਪੜਾ ਬੰਨਿਆ ਹੋਇਆ, ਕਿਸੇ ਦੇ ਨਹੀਂ ਬੰਨਿਆ। ਕਹਿੰਦਾ ਨਹੀਂ ਨਹੀਂ, ਇਹ ਕਹਿੰਦਾ ਵੈਸੇ ਨਾ ਨਿਸ਼ਾਨੀਆਂ ਲਾਈਆਂ ਹੋਈਆਂ ਨੇ ਕਿ he is a very very dangerous player. ਮਤਲਬ ਸਾਡੇ ਪੰਜਾਬੀ ਪਲੇਅਰ ਨੂੰ ਮਤਲਬ ਇਹ ਪ੍ਰਮਾਤਮਾ ਵੱਲੋਂ ਕਹਿੰਦਾ ਨਿਸ਼ਾਨੀਆਂ ਲਾਈਆਂ ਹੋਈਆਂ ਨੇ ਕਿ ਵੈਰੀ ਡੇਂਜਰਸ ਪਲੇਅਰ, ਜਦੋਂ ਇਹਨਾਂ ਕੋਲੇ ਬਾਲ ਆ ਜੇ ਗੋਲ ਹੋ ਜਾਂਦਾ ਬਸ। ਕਿਉਂਕਿ ਗੋਲ ਕੌਣ? ਸੁਰਜੀਤ ਸਿੰਘ ਹੋਰੀ, ਪ੍ਰਿਥੀਪਾਲ ਹੋਰੀ ਕਰਦੇ ਸੀ।
ਸੋ ਇਸ ਕਰਕੇ ਅਸੀਂ ਹਾਕੀ 'ਚ, ਅਸੀਂ ਕ੍ਰਿਕਟ 'ਚ, ਅਸੀਂ ਕਬੱਡੀਆਂ 'ਚ, ਅਸੀਂ ਗੋਲੇ ਸੁੱਟਣ 'ਚ, ਅਸੀਂ ਐਥਲੈਟਿਕਸ 'ਚ ਸਾਰੇ ਪਾਸੇ ਨੰਬਰ 1 ਹੈਗੇ ਆ, ਪਰ ਸਾਨੂੰ ਥੋੜਾ ਜਿਹਾ ਮਾਹੌਲ ਮਿਲਣਾ ਚਾਹੀਦਾ। ਉਹ ਮਾਹੌਲ ਦੇਣ ਵਾਸਤੇ, ਡਰੱਗ ਤੋਂ ਹਟਾਉਣ ਵਾਸਤੇ, ਉਹਨਾਂ ਦਾ ਧਿਆਨ ਕਿਸੇ ਹੋਰ ਪਾਸੇ ਲਾਉਣ ਵਾਸਤੇ ਲਗਭਗ 4000 ਗਰਾਊਂਡ ਜਿਹੜੇ ਨੇ ਪਹਿਲੇ ਚਰਨ ਦੇ ਵਿੱਚ ਅਸੀਂ ਸ਼ਾਨਦਾਰ ਮਾਡਰਨ ਗਰਾਊਂਡ ਜਿਹੜੇ ਨੇ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲਣਗੇ। ਨਹੀਂ ਤਾਂ ਗਰਾਊਂਡ ਅਸੀਂ ਵੀ, ਸਾਡੇ ਪਿੰਡ ਵੀ ਗਰਾਊਂਡ ਹੈ, ਅਸੀਂ ਆਪ ਹੀ ਭਰਤਾਂ ਪਾਉਂਦੇ ਰਹੇ ਹਾਂ ਜੀ। ਚਲੋ ਯਾਰ ਭੋਲੇ ਦਾ ਟਰੈਕਟਰ ਲੈ ਲਓ, ਚਲੋ ਕਹੀਆਂ ਚੱਕੀਏ ਯਾਰ, ਯਾਰ ਗਰਾਊਂਡ ਜਿਹਾ ਬਣਾ ਲਈਏ, ਹਨਾ। ਸਰਕਾਰਾਂ ਸਕੂਲਾਂ ਤੋਂ ਕਾਹਦੀਆਂ ਉਮੀਦਾਂ ਨੇ ਸੀ, ਹੁਣ ਸਰਕਾਰ ਬਣਾਊਗੀ ਇਹ ਚੀਜ਼ਾਂ। ਐਥਲੈਟਿਕਸ ਦਾ ਸਿੰਥੈਟਿਕ ਗਰਾਊਂਡ ਵੀ ਦੇਵਾਂਗੇ ਅਸੀਂ ਆਲਰੇਡੀ। ਮੈਂ ਸਪੋਰਟਸ ਮੰਤਰੀ ਵੀ ਹਾਂ, ਇਸ ਕਰਕੇ ਮੈਨੂੰ ਪਤਾ ਇਸ ਗੱਲ। ਅਸੀਂ ਓਲੰਪਿਕ ਜਾਂ ਕਿਸੇ ਵੀ ਵਰਲਡ ਲੈਵਲ ਦੇ ਕੰਪੀਟੀਸ਼ਨ ਜਾਣ ਤੋਂ ਪਹਿਲਾਂ ਵੀ ਪੈਸੇ ਦਿੰਨੇ ਆ। ਜਦੋਂ ਜਿੱਤ ਕੇ ਆ ਜਾਂਦੇ ਨੇ ਉਹ ਤਾਂ ਹਰੇਕ ਦੇ ਦਿੰਦਾ। ਉਹਨਾਂ ਨੂੰ ਪਹਿਲਾਂ ਤਿਆਰੀ ਵਾਸਤੇ ਵੀ ਅਸੀਂ ਕਹਿੰਦੇ ਆ ਕਿ ਉਹ ਬੂਟ ਤਾਂ ਲੈ ਲਾ ਜਿਹੜੇ ਬੂਟ ਪਾ ਕੇ ਭੱਜਣਾ, ਉਹ ਜੈਵਲਿਨ ਤਾਂ ਲੈ ਲਾ ਜਿਹੜੀ ਜੈਵਲਿਨ ਸੁੱਟਣੀ ਹੈ, ਉਹ ਗੱਦਾ ਤਾਂ ਮਿਲ ਜੇ ਜਿਹੜੇ ਗੱਦੇ ਤੇ ਕੰਪੀਟੀਸ਼ਨ ਹੋਣਾ ਰੈਸਲਿੰਗ ਦਾ। ਇੱਥੇ ਮਿੱਟੀ ਤੇ ਘੁਲੀ ਜਾਂਦੇ ਰਹਿੰਦੇ ਆ, ਉੱਥੇ ਗੱਦਾ ਹੁੰਦਾ, ਗ੍ਰਿਪ ਹੀ ਨਹੀਂ ਬਣਦੀ। ਸੋ ਅਸੀਂ 8-8 10-10 ਲੱਖ ਰੁਪਈਆ ਤਿਆਰੀ ਵਾਸਤੇ ਵੀ ਦਿੰਦੇ ਆ। ਜਿੱਤਣਾ ਨਾ ਜਿੱਤਣਾ ਬਾਅਦ ਦੀ ਗੱਲ ਹੈ, ਪਰ ਕਿਹੜਾ ਤਿਆਰੀ ਤਾਂ ਪ੍ਰੋਪਰ ਤਰੀਕੇ ਨਾਲ ਹੋਵੇ। ਸੋ ਪਹਿਲੀ ਸਰਕਾਰ ਹੈ ਜਿਹੜੀ ਤਿਆਰੀ ਵਾਸਤੇ ਵੀ ਪੈਸੇ ਦਿੰਦੀ ਹੈ। ਬਾਅਦ ਜਿੱਤ ਕੇ ਆਉਣ ਤੋਂ ਬਾਅਦ ਤਾਂ ਦੇਣੇ ਹੀ ਦੇਣੇ ਅਸੀਂ ਉਹਨਾਂ ਨੂੰ। ਸੋ ਸਪੋਰਟਸ ਨੂੰ ਜਿਹੜਾ ਪੰਜਾਬ ਸਰਕਾਰ ਪ੍ਰਾਇਓਰਟੀ ਤੇ ਲੈ ਕੇ ਦੁਬਾਰਾ ਫੇਰ ਅਸੀਂ ਗੋਲਡ ਮੈਡਲ ਵਾਲੇ, ਅਸੀਂ ਸਿਲਵਰ ਮੈਡਲ ਵਾਲੇ, ਅਸੀਂ ਪੋਡੀਅਮ ਤੇ ਫਿਨਿਸ਼ਰ ਪੰਜਾਬ ਸਰਕਾਰ ਦੇ ਜਿਹੜੇ ਪਲੇਅਰ ਨੇ ਉਹਨਾਂ ਨੂੰ ਕਰਨਾ, ਔਰ ਸੀਨੀਅਰਾਂ ਦਾ ਵੀ ਬਹੁਤ ਇਸਤੇਮਾਲ ਉਹਨਾਂ ਦੇ ਤਜਰਬੇ ਦਾ ਅਸੀਂ ਕਰਾਂਗੇ। ਤੇ ਇਸ ਵਕਤ ਵੀ ਹਰਮਨਪ੍ਰੀਤ ਹਾਕੀ ਦਾ ਕੈਪਟਨ ਹੈ, ਸ਼ੁਭਮਨ ਕ੍ਰਿਕਟ ਦਾ ਕੈਪਟਨ ਹੈ, ਔਰ ਫੁੱਟਬਾਲ ਦੀ ਇੰਡੀਆ ਦੀ ਫੁੱਟਬਾਲ ਟੀਮ ਦਾ ਕੈਪਟਨ ਵੀ ਪੰਜਾਬੀ ਹੈ। ਤਿੰਨੋਂ ਗੇਮਾਂ ਦੇ ਕੈਪਟਨ ਪੰਜਾਬੀ ਨੇ। ਇਹਦਾ ਮਤਲਬ ਹੈਗੀ ਸਾਡੇ ਕੋਲੇ ਟੈਲੈਂਟ ਤਾਂ ਸਾਡੇ ਕੋਲੇ ਹੈਗਾ, ਮੌਕਾ ਮਿਲਣਾ ਚਾਹੀਦਾ। ਮਾਲਪੁਰ ਵਾਲੇ ਪਾਸੇ ਫੁੱਟਬਾਲ ਚੱਲਦੀ ਹੈ, ਸਾਡੇ ਸੁਨਾਮ ਵਾਲੇ ਪਾਸੇ ਬਾਕਸਿੰਗ ਹੈ, ਸਾਡੇ ਪਾਰਟਸ ਨੇ ਏਦਾਂ। ਬਰਨਾਲਾ ਹਾਕੀ ਹੈ, ਸੰਸਾਰਪੁਰ ਮਿੱਠਾਪੁਰ ਹਾਕੀ ਹੈ, ਜਲੰਧਰ ਵਾਲਾ ਪਾਸਾ। ਸੋ ਅਸੀਂ ਹਰ ਖਿੱਤਾ ਸਾਡਾ ਕਿਸੇ ਨਾ ਕਿਸੇ ਖੇਡ ਦਾ ਸਪੈਸ਼ਲਿਸਟ, ਅਸੀਂ ਉਹਨਾਂ ਖੇਡਾਂ ਨੂੰ ਪ੍ਰਮੋਟ ਕਰਾਂਗੇ।
ਦਰਬਾਰਾ ਸਿੰਘ ਕੈਪਟਨ ਰਹੇ ਸਾਡੇ ਫੁੱਟਬਾਲ ਦੇ। ਜੇਸੀਟੀ ਮਿਲ ਫਗਵਾੜਾ ਦੀ ਕਿੰਨੀ ਵਧੀਆ ਟੀਮ ਹੁੰਦੀ ਸੀ। ਕਪੂਰਥਲੇ ਦੀ ਜਿਹੜੀ ਰੇਲ ਕੋਚ ਫੈਕਟਰੀ ਦੀ ਕਿੰਨੀ ਵਧੀਆ ਫੁੱਟਬਾਲ ਦੀ ਟੀਮ ਹੁੰਦੀ ਸੀ। ਪੰਜਾਬ ਪੁਲਿਸ ਦੀ ਹਾਕੀ ਦੀ ਟੀਮ ਕਿੱਧਰ ਗਈ? ਨਾਮਧਾਰੀ 11 ਦੀ ਕਿੰਨੀ ਕਮਾਲ ਦੇ ਨਾਮਧਾਰੀ 11 ਦੇ ਪਲੇਅਰ ਜਿਹੜੇ ਇੰਡੀਅਨ ਹਾਕੀ ਟੀਮ 'ਚ ਰਹੇ, ਨਾਮਧਾਰੀ 11 ਦੇ। ਭੈਣੀ ਸਾਹਿਬ ਉਹਨਾਂ ਕੋਲੇ ਐਸਟ੍ਰੋਟਰਫ ਵੀ ਹੈਗਾ, ਹਨਾ। ਦੀਦਾਰ ਦੋਨੋਂ ਭਾਈ ਸੀਗੇ, ਸਰਦਾਰਾ ਤੇ ਦੀਦਾਰਾ ਦੋਨੋਂ ਭਾਈ ਖੇਡਦੇ ਰਹੇ ਇੱਕੋ ਟਾਈਮ ਤੇ। ਸੋ ਅਸੀਂ ਐਸਟ੍ਰੋਟਰਫ, ਜਿਹੜੇ ਸਿੰਥੈਟਿਕ ਟਰੈਕ, ਉਹ ਸਾਰੇ ਬਜਟ ਦੀ ਕੋਈ ਕਮੀ ਨਹੀਂ। ਖੇਡਾਂ ਵਾਸਤੇ ਤਾਂ ਪੰਜਾਬੀ ਵੈਸੇ ਵੀ ਹਾਜ਼ਰ ਹੋ ਜਾਂਦੇ ਨੇ ਵੀ ਤੁਸੀਂ ਛੱਡੋ ਜੀ, ਸਾਡਾ ਕੰਮ ਸਾਨੂੰ ਦਿਓ ਜੀ। ਆਪਾਂ ਟੂਰਨਾਮੈਂਟ ਵੇਲੇ ਪਰਚੇ ਹੀ ਕੱਟ ਕੇ ਕਰਾਉਂਦੇ ਹੁੰਦੇ ਆ, ਉਹ ਕਿੱਥੋਂ ਦਾ ਟੂਰਨਾਮੈਂਟ ਦਾ ਇਨਾਮ, ਪਰਚੀਆਂ ਕੱਟਦੇ ਆ, ਕੋਈ ਵੀ ਨਹੀਂ ਜਵਾਬ ਦਿੰਦਾ ਜੀ। ਸੋ ਖੇਡਾਂ ਨੂੰ ਪ੍ਰਮੋਟ ਕਰਨ ਵਾਸਤੇ 3083 ਆਧੁਨਿਕ ਹਾਈ ਵੈਲਿਊ ਖੇਲ ਦੇ ਜਿਹੜੇ ਖੇਡਾਂ ਦੇ ਗਰਾਊਂਡ ਜਿਹੜੇ ਨੇ ਉਹ ਪਹਿਲੇ ਚਰਨ 'ਚ ਬਣਨ ਜਾ ਰਹੇ ਨੇ ਤੇ ਅਸੀਂ ਰੋਜ਼ਗਾਰ ਵੀ ਦੇਵਾਂਗੇ। ਪੰਜਾਬ ਨੂੰ ਦੁਬਾਰਾ ਫੇਰ ਰੰਗਲਾ ਪੋਡੀਅਮ ਤੇ ਫਿਨਿਸ਼ ਕਰਨ ਵਾਲੇ ਤੇ ਸੋਨੇ ਦੇ, ਚਾਂਦੀ ਦੇ, ਸਿਲਵਰ ਦੇ ਮੈਡਲਾਂ ਨਾਲ ਉਹਨਾਂ ਦੀਆਂ ਗਰਦਨਾਂ ਜਿਹੜੀਆਂ ਨੇ ਉਹ ਭਰੀਆਂ ਹੋਣ, ਇਹ ਸੋਚ ਕੇ ਅਸੀਂ ਜਿਹੜਾ ਇਹ ਪਲਾਨ ਬਣਾਇਆ ਤਾਂ ਕਿ ਉਹ ਇਧਰੋਂ ਉਧਰੋਂ ਜਾਂ ਕੋਈ ਬੁਰੀਆਂ ਸੰਗਤਾਂ ਜਾਂ ਕੋਈ ਡਰੱਗ ਵਗੈਰਾ ਤੋਂ ਬਚ ਸਕਣ ਤੇ ਸਰੀਰ ਵੱਲ ਧਿਆਨ ਦੇ ਸਕਣ।